ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ Punjab JK news. ਦੱਸ ਦਈਏ ਕਿ ਇਸ ਸਮੇਂ ਅਸੀਂ ਬਣੀ ਲੋਧੀ ਸੁੰਦਰ ਚੱਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਇੱਕ ਅ, ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜਾ ਆ ਫ੍ਰੀ ਕੈਂਪ ਜਿਹੜਾ ਆਪਣੇ ਬਣੀ ਲੋਧੀ ਸੁੰਦਰ ਚੱਕ ਦਫ਼ਤਰ ਦੇ ਵਿੱਚ ਲਗਾਇਆ ਗਿਆ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਡਾਕਟਰ ਜਿਹੜੇ ਆ ਉਹ ਅ, ਮਰੀਜ਼ਾਂ ਨੂੰ ਚੈੱਕ ਕਰਦੇ ਹੋਏ, ਉਹਨਾਂ ਦੀਆਂ ਆਈਜ਼ ਜੋ ਅੱਖਾਂ ਹਨ ਉਹਨਾਂ ਨੂੰ ਚੈੱਕ ਕਰਦੇ ਹੋਏ ਨਜ਼ਰ ਆ ਰਹੇ ਹਨ। ਦੱਸ ਦਈਏ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜਾ ਆ ਅ, ਅ, ਇੱਥੇ ਚੀਫ ਗੈਸਟ ਤੌਰ ਜਿਹੜਾ ਆ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਤੇ ਉੱਥੇ ਹੀ ਗੱਲ ਕਰੀਏ ਤੇ ਜਿਹੜੇ ਸਪੈਸ਼ਲਿਸਟ ਡਾਕਟਰ ਪ੍ਰੀਤੀ ਜੀ ਹਨ, ਉਹ ਇੱਥੇ ਪਹੁੰਚੇ ਹਨ ਤੇ ਮਰੀਜ਼ਾਂ ਦੇ ਨਾਲ ਜਿਹੜਾ ਹੈ ਉਹਨਾਂ ਦਾ ਚੈੱਕਅਪ ਕਰਦੇ ਹੋਏ, ਮਰੀਜ਼ਾਂ ਨੂੰ ਦੇਖਦੇ ਹੋਏ ਨਜ਼ਰ ਆ ਰਹੇ ਹਨ। ਦੱਸ ਦਈਏ ਕਿ ਅੱਖਾਂ ਨੂੰ ਜੋ ਛੋਟੀ ਮੋਟੀ ਜੋ ਪ੍ਰੋਬਲਮ ਹਨ, ਉਹ ਇੱਥੇ ਹੀ ਜਿਹੜਾ ਉਹਨਾਂ ਵੱਲੋਂ ਦਵਾਈਆਂ ਵੀ ਫ੍ਰੀ ਜਿਹੜੀਆਂ ਦਿੱਤੀਆਂ ਜਾ ਰਹੀਆਂ ਹਨ। ਤੇ ਜੇ ਵੱਡੇ ਪ੍ਰੋਬਲਮ ਦੀ ਗੱਲ ਕਰੀਏ, ਵੱਡੇ ਅ, ਦਾਇਰੇ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਜਿਹੜਾ ਆ ਕਿਹਾ ਵੀ ਗਿਆ ਗਿਆ ਹੈ ਮਰੀਜ਼ਾਂ ਨੂੰ ਕਿ ਹੋਸਪਿਟਲ ਆ ਕੇ ਤੁਸੀਂ ਆਪਣਾ ਚੈੱਕਅਪ ਚਾਹੇ ਦਵਾਈ ਪਾਣੀ ਜਿਹੜਾ ਲੈ ਸਕਦੇ ਹੋ। ਉੱਥੇ ਹੀ ਜਿਹੜੀ ਪ੍ਰੀਤੀ ਡਾਕਟਰ ਸਨ ਸਪੈਸ਼ਲਿਸਟ, ਉਹਨਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
Sir, ਇੱਕ ਮੈਡੀਕਲ ਕੈਂਪ ਲੱਗਾ ਸੁੰਦਰ ਚੱਕ ਅੱਡੇ ਤੁਹਾਡੇ ਦਫ਼ਤਰ ਦੇ ਵਿੱਚ, ਤੁਸੀਂ ਚੀਫ ਗੈਸਟ ਸੀਗੇ, ਕਿਸ ਚੀਜ਼ ਦਾ ਮੈਡੀਕਲ ਸੀਗਾ ਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਡਾਕਟਰ ਪ੍ਰੀਤੀ ਜੀ ਅੱਖਾਂ ਦੀ ਸਪੈਸ਼ਲਿਸਟ, ਸੁਪਰ ਸਪੈਸ਼ਲਿਸਟ ਕੁੜੀ। ਵੈਸੇ ਵੀ ਸੁਜਾਨਪੁਰ ਤੋਂ ਮੇਰੇ ਬਿਲਕੁਲ ਗੁਆਂਢ ਹੈ, ਤਰਸੇਮ ਜੀ ਦੀ ਲੜਕੀ ਹੈ। ਔਰ ਇਹਨਾਂ ਨੇ ਹਸਪੀਟਲ ਜਿਹੜਾ ਹੈ, ਇਹ ਬਿਲਕੁਲ ਮਲਕਪੁਰ ਤੋਂ ਥੋੜ੍ਹਾ ਅਗਾਂਹ ਜਾਈਏ, ਕੋਰਟ ਦੇ ਅਗਲੇ ਪਾਸੇ ਜਾ ਕੇ ਨਾ ਹਸਪੀਟਲ ਖੋਲ੍ਹਿਆ। ਔਰ ਮੇਰੇ ਕੋਲ ਅੱਜ ਇਹਨਾਂ ਕੈਂਪ ਲਗਾਇਆ। ਮੇਰਾ ਤਾਂ ਮੋਟਿਵ ਇਹ ਹੈ ਵੀ ਚਲੋ ਗਰੀਬ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਕਿਸੇ ਨੇ ਅੱਖਾਂ ਚੈੱਕ ਕਰਵਾਉਣੀ ਹੈ, ਉਹ ਇੱਥੇ ਫ੍ਰੀ ਆਫ ਕਾਸਟ ਦਵਾਈ ਵੀ ਦੇ ਰਹੇ ਆ ਅੱਖਾਂ 'ਚ ਪਾਉਣ ਵਾਸਤੇ। ਔਰ ਅੱਛੀ ਮਤਲਬ ਕਾਫੀ ਜਗ੍ਹਾ ਦੇ ਉੱਤੇ ਕੁੜੀ ਕੰਮ ਕਰਕੇ ਆਈ ਹੈ, ਉਹ ਸਾਰੀਆਂ ਡਿਗਰੀਆਂ ਕੋਲ ਹੈ ਇਹਦੇ। ਅਤੇ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਲੜਕੀਆਂ ਨੂੰ ਅੱਛੀ ਤਾਲੀਮ ਦਿੱਤੀ ਜਾਏ ਅਤੇ ਉਹ ਵਧੀਆ ਤਰੀਕੇ ਦੇ ਨਾਲ ਆਪਣਾ ਸਿਸਟਮ ਚਲਾ ਸਕਦੀਆਂ, ਜਿਸ ਤਰ੍ਹਾਂ ਇਹ ਲੜਕੀ ਪ੍ਰੀਤੀ ਜੀ ਹੋਸਪਿਟਲ ਖੋਲ੍ਹਿਆ। ਡਾਕਟਰ ਬਣਨਾ ਕੋਈ ਛੋਟੀ ਗੱਲ ਨਹੀਂ। ਐਮ ਬੀ ਬੀ ਐਸ ਕਰਨੀ, M B M B B S ਤੋਂ ਬਾਅਦ ਫਿਰ ਐਮ ਡੀ ਕਰਨੀ, ਫਿਰ ਸੁਪਰ ਸਪੈਸ਼ਲਿਸਟ ਬਣਨਾ ਕਿਸੇ ਚੀਜ਼ ਦਾ। ਵੈਸੇ ਮੈਂ ਦੇਖਿਆ ਕੁੜੀਆਂ ਜਿਹੜੀਆਂ ਨੇ ਇਹ ਇਸ ਕੰਮ ਦੇ ਵਿੱਚ ਜ਼ਿਆਦਾ ਹੁਸ਼ਿਆਰ ਨੇ। ਮੈਂ ਤਾਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਵੀ ਸਾਰੇ ਹੀ ਨੌਜਵਾਨ ਲੜਕੇ ਲੜਕੀਆਂ, ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਹੇ, ਸਾਰੇ ਹੀ ਨੌਜਵਾਨ ਲੜਕੀਆਂ ਲੜਕੇ ਜਿਹੜੇ ਆ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਸੰਦੇਸ਼ ਮੇਰਾ ਇਹ ਹੈ, ਵੈਸੇ ਤਾਂ ਕਾਫੀ ਦਿਨਾਂ ਤੋਂ ਅਸੀਂ ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਸਾਰੇ ਲੋਕਾਂ ਨੂੰ, ਆਪਣੇ ਜਿੰਨੇ ਵਰਕਰਾਂ ਉਹਨਾਂ ਨੂੰ ਲਾਹੇਵੰਦ ਕੀਤਾ ਵੀ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਗਰੀਬ ਲੋਕੀ ਜਿਹੜੇ ਆ, ਵੈਸੇ ਤਾਂ ਗਰੀਬ ਅਮੀਰੀ ਦੀ ਗੱਲ ਨਹੀਂ, ਅਮੀਰ ਵੀ ਚੈੱਕ ਕਰਾ ਸਕਦੇ ਆ, ਗਰੀਬ ਵੀ ਚੈੱਕ ਕਰਾ ਸਕਦੇ ਆ। ਅ- ਗਰੀਬ ਦਾ ਹੁੰਦਾ ਵੀ ਗਰੀਬ ਵਿਚਾਰਾ ਸਹੀ ਜਗ੍ਹਾ 'ਤੇ ਪਹੁੰਚ ਨਹੀਂ ਸਕਦਾ, ਇਸ ਕਰਕੇ ਇੱਥੇ ਕੈਂਪ ਲਗਾਇਆ ਗਿਆ ਅਤੇ ਲੋਕੀ ਆਪਣੀ ਅੱਖਾਂ ਚੈੱਕ ਕਰਾਉਣ ਅਤੇ ਇਹਦਾ ਫਾਇਦਾ ਲੈਣ। ਫਿਰ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਹੈ ਵੀ ਕੁੜੀ ਨੇ ਕੈਂਪ ਲਗਾਇਆ, ਅਤੇ ਕੁੜੀ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ। ਜੈ ਹਿੰਦ।
ਸਰ, ਕੈਂਪ लगाया जो बनी लोधी कांग्रेस दफ्तर में गोवा में, आप किस चीज़ का कैंप लगाया और अभी तक क्या रिस्पॉन्स मिला?
नमस्ते, मेरा नाम डॉक्टर प्रीति भगत है। यहाँ पे ex M L A mister Joginder Pal ji ने कैंप लगवाया था। फ्री आई चेकअप कैंप है ये। यहाँ का रिस्पांस बहुत ही अच्छा मिला है। अभी तक हमने तीन सौ से ज़्यादा पेशेंट देख लिए हैं। जो भी पेशेंट हैं, कैटरेक्ट के हैं, जिनको रेटिना की प्रॉब्लम है, कॉर्निया की प्रॉब्लम है, उन लोगों को हमने यहाँ पे आज फ्री दवाइयाँ बांटी हैं और हमने उनको ये भी बताया है कि हर साल जो अपना है एग्ज़ामिनेशन कराना है, आई एग्ज़ामिनेशन कराना है और जिन लोगों को आगे कंप्लीट एग्ज़ामिनेशन की ज़रूरत है, उनको हमने हॉस्पिटल में आके जांच कराने के लिए बोला है।